ਅੱਜ ਆਪਾਂ ਇੱਕ ਸਾਲ ਬਾਅਦ ਇਕੱਠੇ ਹੋਏ ਆਂ ਪਿਛਲੇ ਸਾਲ 3 ਤਰੀਕ ਨੂੰ ਲੁਧਿਆਣੇ ਆਪਾਂ ਬੁੱਢੇ ਦਰਿਆ ਨੂੰ ਪੈਂਦੀਆਂ ਜਹਰਾਂ ਨੂੰ ਬੰਨ੍ਹ ਮਾਰ ਲੈ ਸੱਦਾ ਦਿੱਤਾ ਸੀਗਾ ਉਦੋਂ ਵੀ ਤੁਹਾਨੂੰ ਪਤਾ ਵੀ ਕੀ ਕੁਝ ਹੋਇਆ ਸਾਰਾ ਲੁਧਿਆਣਾ ਸੀ ਚਰਨਾ ਸੀਗਾ ਇੱਕ ਸਾਲ ਬਾਅਦ ਗੱਲ ਉੱਥੇ ਖੜੀ ਆ ਗੱਲ ਉੱਥੇ ਕਿੰਨਾ ਖੜੀ ਆ ਗਾਹੇ ਅਸਟਾਰ ਕੇ ਖੜੀ ਆ ਹੁਣ ਬਲਾਸ ਸੰਮਤੀ ਦੀਆਂ ਚੋਣਾਂ ਆ ਗਈਆਂ ਜ਼ਿਲ੍ਹਾ ਪੱਧਰੀ ਚੋਣਾਂ ਆ ਗਈਆਂ ਉੱਥੇ ਗਲਾਸੀ ਖੜਕਣੀ ਆ ਸਾਡੇ ਲੋਕ ਕੋਈ ਕੂਏ ਮਾਰ ਕੋਈ ਅਵੀਏ ਮਾਰ ਕੋਈ ਪੱਕੀ ਮਾਰ ਕੋਈ ਔਲਾ ਚੰਡਾ ਕੋ ਔਲਾ ਚੰਡਾ ਲੋਕਾਂ ਕੋਲੇ ਆਹੀ ਕੰਮ ਆ ਐਡਾ ਵੱਡਾ ਮੁੱਦਾ ਆ ਜਿੰਨੇ ਬੰਦੇ ਅਜੇ ਇੱਥੇ ਆਏ ਆ ਜਾਗਦਿਆਂ ਜ਼ਮੀਰਾਂ ਵਾਲੇ ਆ ਸਲਾਮ ਆ ਸੁੰਡੇ ਜਿਉਂਦੇ ਸਿਰਾਂ ਨੂੰ 3 ਕਰੋੜ ਬੰਦਾ ਪੀੜਤਾ ਬਾਈ ਅਮਤੋਜ ਖੰਡਾ ਰੋਮਰ ਕੇ ਖੜਿਆ ਔ ਲੈ ਕੇ ਬੀਕਾ ਨੇਰ ਤੋਂ ਜੈਸਲ ਮੇਰ ਤੋਂ ਦੱਖਣੀ ਮਾਲਵੇ ਤੋਂ ਸਾਰੇ ਲੋਕ ਜਿਹੜਾ ਬੀਕੇ ਮਰ ਰਹੇ ਆ ਆ ਇੱਕ ਫੈਕਟਰੀ ਬੰਦ ਹੋਈ ਐ ਜਿਰੇ ਵਾਲੀ ਨਵੀਆਂ 20 ਹੋਰ ਲਾਉਣ ਨੂੰ ਤਿਆਰ ਆ ਤਲਵੰਡੀ ਇਕ ਲਗਾਇ ਖੜੇ ਆ ਕਮਾਲੂ ਵਾਲੇ ਖੜੇ ਆ ਹੋਰ ਆ ਜਹਾਂਗੀਰ ਅਮਸ਼ਕਾਬਾਦ ਕਿੰਨੀਆਂ ਫਿਲਟਰਾਂ ਹੋਰ ਲਾਈ ਜਾਂਦੇ ਆ ਆਪਣੀ ਆਸਤੇ ਕੋਲੇ ਚਮਕੌਰ ਸਾਹਿਬ ਦੇ ਕੋਲੇ ਕਿਹੜਾ ਪਿੰਡ ਆ ਉਹ ਉੱਥੇ ਲਾਈ ਜਾਂਦੇ ਆ ਉਸ ਕਰਕੇ ਸਵਾਲ ਇਹ ਆ ਵੀ ਲੋਕਾਂ ਦੇ ਮੁੱਦੇ ਹੀ ਹੈ ਨਹੀਂ ਲੋਕਾਂ ਲਈ ਪਾਣੀ ਹਵਾ ਧਰਤੀ ਬੋਲੀ ਆਪਣੀਆਂ ਨਸਲਾਂ ਕੋਈ ਮੁੱਦਾ ਨਹੀਂ ਆ ਬੀਬੀ ਜਿਹੜੀ ਇੱਥੇ ਲਾਈ ਆ ਜੇਰ ਪਰਸਨ ਪੰਜਾਬ ਪ੍ਰੋਡਿਊਸ਼ਨ ਕੰਟਰੋਲ ਬੋਰਡ ਦੀ ਇਹ ਬੀਬੀ ਵੀ ਦਿੱਲੀ ਤੋਂ ਲਿਆ ਕੇ ਲਾਈ ਆ ਅੱਜ ਹੈ ਨਹੀਂ ਕਹਿੰਦੇ ਇੱਥੇ ਹੁਣ ਦਿੱਲੀ ਵਾਲੀ ਬੀਬੀ ਨੂੰ ਕੀ ਪਤਾ ਵੀ ਇੱਥੇ ਭਈ ਪੰਜਾਬ ਦੇ ਲੋਕ ਜ਼ਹਿਰਾਂ ਪੀਂਦੇ ਆ ਕੀ ਖਾਂਦੇ ਆ ਹਵਾ ਜੋ ਕੀ ਸਾਹ ਲੈ ਰਹੇ ਆ ਕੋਈ ਲੈਣਾ ਦੇਣਾ ਨਹੀਂ ਇਹ ਪਹਿਲਾਂ ਵੀ ਅਸੀਂ ਮੁੱਦਾ اٹھਾਇਆ ਸੀ ਵੀ ਜਿੰਨੇ ਪੰਜਾਬ ਦੇ ਵੱਖ-ਵੱਖ ਅਦਾਰੇ ਆ ਸਾਰਿਆਂ ਦੇ ਵਿਭਾਗਾਂ ਦੇ ਉੱਤੇ ਲਿਆ ਕੇ ਦਿੱਲੀ ਤੋਂ ਬੰਦੇ ਲਿਆ ਕੇ ਬਿਠਾ ਦੇ ਫਿੱਟ ਕਰਦੇ ਹੁਣ ਤੁਹਾਡੇ ਸਾਹਮਣੇ ਆ ਇਹ ਹੀ ਭਵੰਤਮਾਨ ਕਹਿੰਦਾ ਕਿ ਦੇਖੋ ਜੀ ਜ਼ਹਿਰਾ ਪਾ ਰੀਆਂ ਫੈਕਟਰੀਆਂ ਧਰਤੀ ਹੇਠਾਂ ਬੋਲ ਕਰਕੇ ਦੂਜੇ ਪਾਸੇ ਜਿਹੜਾ ਲੁਧਿਆਣੋਂ ਜਿੱਤੇ ਐਮਐਲਏ ਜਿਮਨੀ ਚੋਣ ਦੇ ਵਿੱਚ ਰੋੜਾ ਉਹ ਮੰਤਰੀ ਬਣਾਦਾ ਡਿਪਾਰਟਮੈਂਟ ਕਿਹੜਾ ਦੁੱਤਾ ਉਹਨੂੰ ਆਹੀ ਇੰਡਸਟਰੀ ਵਾਲਾ ਜਿਹੜਾ ਬੰਦਾ 30-35 ਸਾਲ ਤੋਂ ਜ਼ਹਿਰਾਂ ਪਾ ਰਿਹਾ ਸਤਲੋਜ ਦੇ ਵਿੱਚ ਬੁੱਢੇ ਦਰਿਆ ਤੇ ਲੋਕਾਂ ਨੂੰ ਮਾਰ ਰਿਹਾ ਲੋਕਾਂ ਦਾ ਕਾਤਲ ਹੈ ਉਹਨੂੰ ਮੰਤਰੀ ਬਣਾ ਕੇ ਉਹਦਾ ਵੀ ਉਹੀ ਦੇਦਾ ਜਿਹਨੇ ਦੁੱਧ ਦੀ ਲਾਖੀ ਬਿੱਲਾ ਬਿਠਾਤਾ ਉਹ ਐੱਚੇ ਨਹੀਂ ਗੱਲ ਖੜਨੀ ਆ ਜਿਹੜੇ ਦਰੇ ਆਉਂਦੇ ਆ ਆ ਸੋਡੀ ਯੂਨੀਵਰਸਿਟੀ ਵਾਲਾ ਮੁੱਦਾ ਇੱਕ ਵਾਰੀ ਇਹ ਮੁੱਕਿਆ ਨਹੀਂ ਪਿੱਛੇ ਹਟਿਆ ਗੱਲਾਂ ਆਰਟੀਕਲ 240 ਦੇ ਅਧੀਨ ਲਿਆ ਕੇ ਚੰਡੀਗੜ੍ਹ ਖੋਣਾ ਨਾਲ ਪੰਜਾਬ ਦਾ ਇਲਾਕਾ ਕੱਟ ਕੇ ਉਹ ਲਾਉਣਾ ਉਹਨੂੰ ਬਖਰੀਸਟੇਟ ਬਣਾਉਣਾ ਅਗਲੇ ਸੈਸ਼ਨ ਚ ਲਿਆਉਣਗੇ ਆ ਬਿਜਰੀ ਵਾਲਾ ਬਿੱਲ ਆ ਗਿਆ ਆਹਨ ਕੋ ਹੋਰ 500 ਲਓ ਗੱਡਿਆ ਗਿਆ ਸਰ ਦੇ ਲਈ ਅੱਜ ਇਹਦਾ ਕਹਿੰਦੇ ਆ ਇੱਕ ਦੇਸ਼ ਆ ਇੱਕ ਚੌਣ ਆ ਇੱਕ ਦੇਸ਼ ਇੱਕ ਬੋਲੀ ਉਹਨ ਕਹਿੰਦੇ ਇੱਕ ਦੇਸ਼ ਇੱਕ ਲੈਂਡ ਇੱਕ ਰੈਵਨਿਊ ਆ ਕੋ ਮਾਰ ਰਿਕਾਰਡ ਅੱਜ ਸਾਡੀਆਂ ਜਿੰਨੀਆਂ ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ ਮਾਰ ਰਿਕਾਰਡ ਹੁੰਦਾ ਰੈਵਨਿਊ ਆ ਉਹ ਸਾਰਾ ਕਿਹਦੇ ਕੋਲ ਆ ਸਰਕਾਰ ਪੰਜਾਬ ਕੋਲੇ ਆ ਨਾ ਇਹ ਸਾਰਾ ਸੋਡਾ ਸੈਂਟਰ ਦੇ ਕੋਲੇ ਜਾਣ ਜਾ ਰਿਹਾ ਹੈ ਉਥੋਂ ਬੈਠੇ ਕਾਨੂੰਨ ਬਣਾਉਣਗੇ ਕਿਹੜਾ ਲੈਂਡ ਐਕਵੀਜ਼ੀਸ਼ਨ ਐਕਟ ਲੈ ਕੇ ਆਉਣਾ ਹੈ ਕਿੱਥੇ ਸੜਕਾਂ ਕੱਢਣੀਆਂ ਕਿੱਥੇ ਰੇਲ ਦੀ ਲੀ ਬਣਾਉਣੀ ਹੈ ਕਿਹੜਾ ਕਾਰਖਾਨਾ ਬਣਾਉਣਾ ਹੈ ਕਿਹੜੀ ਥੋੜੀ ਜ਼ਮੀਨ ਖੋ ਕੇ ਕਲੋਨੀ ਕੱਟਣੀ ਆ ਕਿਹੜੀ ਥੋੜੀ ਜ਼ਮੀਨ ਖੋ ਕੇ ਵੱਡੇ ਘਰਾਂ ਨੂੰ ਦੇਣੀ ਆ ਆ ਸਟੈਂਡਿੰਗ ਕਮੇਟੀ ਕੋਲ ਚੱਲਿਆ ਗਿਆ ਉਹ ਪਾਸ ਹੋਣ ਲਈ ਉਥੋਂ ਲਿਆ ਕੇ ਲੋਕ ਸਭਾ ਰਾਸਵਾਂਜ ਪਾਸ ਕਰਕੇ ਨੋਰ ਬਣਾ ਕੇ ਖੜੇ ਆ ਦਵਾਰੇ ਆਏ ਪਰ ਸਾਡੇ ਲੋਕ ਸੁੱਤੇ ਪਏ ਆ ਘਰਾਂ ਚ ਅਸੀਂ ਤੁਰੇ ਆਉਂਦੇ ਸੀਗੇ ਥਲੀ ਖੜਾ ਪੱਤਰਕਾਰ ਇਹ ਕਹਿੰਦਾ ਲੋਕ ਤੁਹਾਨੂੰ ਪਤਾ ਕੀ ਕਹਿੰਦੇ ਆ ਬੇਲਣ ਰੋਹ ਢੰਡ ਡੰਡਾ ਪਾ ਲੈਂਦੇ ਆ ਹੱਦ ਹੋ ਗਈ ਯਾਰ ਅਸੀਂ ਸੁੱਡੀਆਂ ਨਾਲ ਅਸਲਾਮ ਬਚਾਉਣ ਦੀ ਗੱਲ ਕਰ ਰਹੇ ਆ ਸੁੱਡੇ ਪਾਣੀ ਬੋਲੀ ਇਤਿਹਾਸ ਸੁੱਡੀ ਧਰਤੀ ਸਾਡਾ ਡੈਮੋਗ੍ਰਾਫੀ ਜਿਹੜੀ ਬਗਲੀ ਜਾ ਰਹੀ ਆ ਪੰਜਾਬ ਦੀ ਕਿੰਨੇ ਚਿਰ ਤੋਂ ਆ ਬਾਈ ਅਬਤੋਜ ਖੜਾ ਹੀ ਰੌਲਾ ਪਾ ਰਹੇ ਆ ਬਾਈ ਇਹਦੇ ਦੇ ਕਾਨੂੰਨ ਬਣਨਾ ਚਾਹੀਦਾ ਹੈ ਪੰਜਾਬ ਅੰਦਰ ਵੋਟ ਬਣਾਉਣ ਲਈ ਪੰਜਾਬ ਅੰਦਰ ਜ਼ਮੀਨ ਲੈਣ ਲਈ ਪੰਜਾਬ ਅੰਦਰ ਨੌਕਰੀ ਲੈਣ ਦੇ ਲਈ ਕਾਨੂੰਨ ਬਣਨੇ ਚਾਹੀਦੇ ਦੂਜੇ ਸੂਬਿਆਂ ਦੀ ਤਰਜ਼ ਦੇ ਉੱਤੇ ਨਹੀਂ ਬਣਾ ਰਿਹਾ ਕੋਈ ਆ ਨੌਕਰੀਆਂ ਦੀ ਗੱਲ ਦੇਖ ਲਓ 60 ਤੋਂ 70 ਫੀਸਦੀ ਨੌਕਰੀਆਂ ਪੰਜਾਬ ਦੀਆਂ ਵਿੱਚ ਬਾਹਰਲੇ ਸੂਬਿਆਂ ਦੇ ਲੋਕ ਲੈ ਰਹੇ ਆ ਤੇ ਪੰਜਾਬ ਵਾਲੇ ਛਤਰ ਖਾ ਰਹੇ ਆ ਰੋਜ਼ਗਾਰ ਮੰਗਦੇ ਨੌਜਵਾਨ ਕੁੱਟੇ ਜਾ ਰਹੇ ਆ ਕੁੜੀਆਂ ਕੁੱਟੀਆਂ ਜਾ ਰਹੀਆਂ ਗੁੱਤਾਂ ਪਟੀਆਂ ਜਾ ਰਹੀਆਂ ਪੱਗਾਂ ਲਾਂਘਾਂ ਜਾ ਰਹੀਆਂ ਆ ਔਰ ਰਣਵੇ ਦਾ ਕੀ ਹੋਇਆ ਪਿੱਛੇ ਜਾ ਕੇ ਦੇਖੀਅਾ ਤੁਸੀਂ ਪਰ ਮੈਂ ਤਾਂ ਇੱਥੇ ਲੋਕਾਂ ਨੂੰ ਕਸੂਰਵਾਰ ਮੰਨਦਾ ਬਾਈ ਤੁਹਾਨੂੰ ਜੇ ਮੈਂ ਗਲਤ ਲੱਗੇ ਇਸ ਗੱਲ ਸਹੀ ਲੱਗੇ ਸਾਡੇ ਲੋਕ ਮੁੱਦਿਆਂ ਦੇ ਕਦੇ ਆਉਂਦੇ ਹੀ ਨਹੀਂ ਹੈਗੇ ਇੱਕ ਮੈਨੂੰ ਟੀਚਰ ਮਿਲਿਆ ਪੀ ਐਚ ਡੀ ਬੰਦਾ ਮਾਸਟਰ ਲੱਗਿਆ ਪੜਿਆ ਲਿਖਿਆ ਬੰਦਾ ਹੈ ਮੈਨੂੰ ਪਤਾ ਕੀ ਕਹਿੰਦਾ ਤਣਾ ਬਿਨਾ ਗੱਲ ਤੂੰ ਰੋਲਾ ਪਾਈ ਜਾਂਦੇ ਹੋ ਐਨੀ ਵਧੀਆ ਸਰਕਾਰ ਆ ਮੈਂ ਕਿਵੇਂ ਨਾਲ ਬਿੱਲ ਮਾਫ ਕਰਤੇ ਲੈ ਛੋਡੀ ਨਾਲ ਖੁਸ਼ੀ ਹੋ ਰਹੀ ਹੈ ਉਹ ਬਿੱਲ ਮਾਰਦੇ ਜਿੱਕੜੀ ਤੁਲੇ ਫਿਰਦੇ ਆਪਾਂ ਕਿਉਂ ਮੌਤਦਾ ਖਾਨ ਕਿੱਦੇ ਹੋਏ ਕਿੰਨਾ ਚਿਰ ਖਾਓਗੇ ਆ ਛੋੜੀਆਂ ਜਮੀਨਾਂ ਦੇ ਅੱਖ ਧਰ ਲਈ ਪਹਿਲਾਂ ਲੈਂਡ ਪੂਲਿੰਗ ਨੀਤੀ ਲੈ ਕੇ ਆਏ ਉਹ ਪਿੱਛੇ ਹਟਾਤੇ ਲੋਕਾਂ ਨੇ ਹੁਣ ਆ ਜਿਹੜੀ 3500 ਕਿੱਲਾ ਮਹਾਲੀ ਦੀ ਜ਼ਮੀਨ ਆ ਉਹ ਵੇਚਣ ਜਾ ਰਹੇ ਆ ਆ ਮਹਾਲੀ ਦੀ ਮੰਡੀ ਬੋਰਡ ਦੀ ਜ਼ਮੀਨ ਵੇਚ ਚੁੱਕੇ ਆ ਬਿਜਲੀ ਬੋਰਡ ਦੀਆਂ ਜ਼ਮੀਨਾਂ ਛੋੜੀ ਖੇਤੀਬਾੜੀ ਦੀ ਜ਼ਮੀਨ ਆ ਪੰਜਾਬ ਐਗਰੋ ਦੀ ਜ਼ਮੀਨ ਆ ਬਾਗਬਾਨੀ ਭਾਗ ਦੀ ਜ਼ਮੀਨ ਸਾਡੇ ਬਰਿੰਡੇ ਥਰਮਲ ਦੀ 90 ਕਿੱਲੇ ਜ਼ਮੀਨ ਆ ਉੱਤੇਵਰ ਹੰਡੇ ਪਈ ਇੱਕ ਹੋਰ ਡੈਰੀ ਭਾਗ ਦੀ ਜ਼ਮੀਨ ਆ ਬਿਲਕੁਲ ਸ਼ਹਿਰ ਦੇ ਵਿੱਚ ਪਈ ਅਰਪਾਂ ਦੀ ਜ਼ਮੀਨ ਨਿਸ਼ਾਨਦੇਹੀ ਕਰਕੇ ਸਾਰੀਆਂ ਵੇਚ ਰਹੇ ਆ ਲੋਕ ਕਹਿੰਦੇ ਆਪਾਂ ਕੀ ਲੈਣਾ ਸਰਕਾਰੀ ਜਾਇਦਾਦ ਆ ਸਰਕਾਰੀ ਜ਼ਮੀਨ ਆ ਪੰਚਾਇਤੀ ਜ਼ਮੀਨਾਂ ਸਾਨੂੰ ਕੀ ਲੋੜ ਆ ਉਹ ਸਾਡੀਆਂ ਨੇ ਪੰਜਾਬ ਦੀਆਂ ਨੇ ਲੋਕਾਂ ਦੀਆਂ ਨੇ 1500 ਕਿੱਲਾ ਜਿਹੜਾ ਇਹ ਖੇਤੀਬਾੜੀ ਯੂਨੀਵਰਸਿਟੀ ਦਾ ਜ਼ਮੀਨ ਦਾ ਮੰਨ ਲਓ ਵੇਚ ਰਹੇ ਆ ਜੋ ਵੇਚਤਾ ਕੱਲ ਨੂੰ 1500 ਕਿੱਲਾ ਐਕਵਾਇਰ ਕਰਨਗੇ ਜਿਹਦਾ ਐਕਵਾਇਰ ਕਰਨਗੇ ਲੋਕਾਂ ਦਾ ਫਿਰ ਵੀ ਨਾ ਉੱਠੋ ਪਰ ਨਹੀਂ ਇਹੇ ਗੱਲ ਕਿ ਭਾਈ ਦੁੱਖ ਲੱਗਦਾ ਵੀ ਸਾਡੇ ਜਮੀਰਾਂ ਮਲਗੀਆਂ ਲੋਕਾਂ ਦੀਆਂ ਸਾਡੇ ਸੌਗੇ ਲੋਕ ਆ ਕੋਈ ਜਣਾ-ਦਣਾ ਨਹੀਂ ਸਾਨੂੰ ਉਲਟਾ ਇਹ ਉਹ ਯੂਨੀਵਰਸਿਟੀ ਅਸੀਂ ਗਏ ਇਹ ਜੀ ਝੰਡੇ ਡੰਡਾ ਪਾ ਲੈਂਦੇ ਆ ਜੀ ਇਹ ਟੰਡ ਚ ਕਾਨਾ ਪਾਉਂਦੇ ਆ ਜੀ ਇਹ ਖੱਲ ਪਾਉਂਦੇ ਆ ਜੀ ਮੈਨੂੰ ਇਹ ਕਹਦਾ ਜਵਾਬ ਦਿਓ ਭਾਈ ਤੁਸੀਂ ਪੰਜਾਬ ਦੇ ਲੋਕ ਕਿਥੇ ਇਕੱਠੇ ਹੋਏ ਖੜਿਆ ਮੀਡੀਆ ਤੇ ਅਸੀਂ ਗੱਲ ਜਾਣੀ ਆ ਸਾਡਾ ਸਵਾਲ ਕਿਹੜਾ ਗਲਤ ਸੀ ਉੱਥੇ 26 2008 ਨੂੰ ਬਾਦਲ ਚਿੱਠੀ ਲਿਖਦਾ ਹੈ ਸੈਂਟਰ ਨੂੰ ਵੀ ਸਾਡੀ ਯੂਨੀਵਰਸਿਟੀ ਕੇਂਦਰੀ ਯੂਨੀਵਰਸਿਟੀ ਬਣਾ ਦਿਓ ਤੇ ਹੁਣ ਉਹ ਬਾਦਲ ਵਾਲੇ ਉੱਥੇ ਬੈਠੇ ਸੀਗੇ ਵੀ ਯੂਨੀਵਰਸਿਟੀ ਬਚਾਉਣੀ ਆ ਕਾਂਗਰਸ ਕਾਣੇ ਚਿੱਠੀਆਂ ਲਿਖੀਆਂ ਜਿ ਯੂਨੀਵਰਸਿਟੀ ਨੂੰ ਯੂਨੀਵਰਸਿਟੀ ਦੇ ਲਈ ਪੰਜਾਬ ਕੋਲੇ ਫੰਡ ਦੇਣ ਨੂੰ ਪੈਸੇ ਨਹੀਂ ਹੈਗੇ ਵੀ ਯੂਨੀਵਰਸਿਟੀ ਕੇਂਦਰੀ ਯੂਨੀਵਰਸਿਟੀ ਬਣਾ ਦਿਓ ਇਹਨਾਂ ਦਾ ਤਵਾੜੀ ਆ ਜਿਹੜਾ ਉਹ ਇਹ ਵਿਕਾਸ ਕਰਦਾ ਰਿਹਾ ਵੀ ਚੰਡੀਗੜ੍ਹ ਨੂੰ ਸਟੇਟ ਬਣਾ ਦਿਓ ਵੱਖਰੀ ਇਹ ਸਵਾਲ ਪੁੱਛਦੇ ਇਹ ਕਹਿੰਦੇ ਖਲ ਪਾਉਂਦੇ ਆ ਤੁਸੀਂ ਉਹਦਾ ਗਦਾਰ ਤਾਂ ਲੋਕ ਤੁਸੀਂ ਆ ਯਾਰ ਦੋਸ਼ੀ ਤੁਸੀਂ ਆ ਕਨਾ ਕਰ ਤੁਸੀਂ ਐ ਫਟੇ ਸ਼ਰਾ ਤੁਸੀਂ ਮਾਰਿਆ ਪੰਜਾਬ ਦੇ ਆਦੀ ਕਹਿੰਦੇ ਅਸੀਂ ਪੰਜਾਬ ਬਚਾਉਣ ਤੁਰੇ ਹੋਏ ਆ ਸਾਡੇ ਲੋਕ ਵੀ ਕਾਲੇ ਆ ਜੁਰਸ਼ੇ ਦੀ ਹੋਰ ਕੋਈ ਦੇਖੀਏ ਬਾਦਲ ਦੇਖੀਏ ਕਾਂਗਰਸੀ ਦੇਖੀਏ ਕਦੇ ਪੰਜਾਬ ਵੀ ਦੇਖ ਲ ਗਏ ਆਪਾਂ ਰਹਿਣ ਜੋਗ ਰਿਹਾ ਪੰਜਾਬ ਆ ਹੋਰ ਸੁਣ ਲੋ ਐਸਆਰ ਦਾ ਰੌਲਾ ਪੈ ਰਿਹਾ ਆ ਆਉਣ ਵਾਲੇ ਸਮੇਂ ਦੇ ਲਈ ਵੀ ਤਿਆਰ ਰਹੋ ਪੰਜਾਬ ਦੇ ਲੋਕ ਉੱਠ ਖੜੋ ਐਸਆਰ ਦੇ ਤਹਿਤ ਪੰਜਾਬ ਦੀਆਂ 18 ਤੋਂ 20 ਲੱਖ ਵੋਟ ਟੱਕੀ ਜਾਣੀਆਂ ਜਿਹੜੇ ਬਾਹਰ ਗਏ ਹੋਏ ਸਾਡੇ ਮੁੰਡੇ ਕੁੜੀਆਂ ਸਾਡੇ ਪੰਜਾਬ ਦੇ ਪੰਜਾਬੀ ਲੋਕ ਬਾਹਰ ਗਏ ਆ ਸਾਰਿਆਂ ਦੀਆਂ ਵੋਟਾਂ ਕੱਟਣਗੇ ਤੇ ਤੁਹਾਡੇ ਐਡਰੈਸਾਂ ਤੇ ਤੁਹਾਡੇ ਟਿਕਾਣਿਆਂ ਤੁਹਾਡੇ ਪੱਤਿਆਂ ਤੇ ਤੁਹਾਡੇ ਘਰਾਂ ਤੇ 200 250 400 500 ਵੋਟ ਬਣ ਜੇ ਤੁਹਾਨੂੰ ਪਤਾ ਵੀ ਨਹੀਂ ਹੋਣਾ ਆ ਜੱਤਪੁਰੇ ਗਏ ਸੀ ਅਸੀਂ ਪਿੰਡ ਦੀ ਵੋਟ 900 ਬਾਰਿਆਂ ਦੀ 6700 ਬਣਾਈ ਪਤਾ ਕਿਦੇ ਪਿੰਡ ਦੇ ਟਿਕਾਣੇ ਦੇ ਨਾਂ ਤੇ ਦਰਸ਼ਨ ਸਿੰਘ 200 ਵੋਟ ਮੱਗਰ ਸਿੰਘ 300 ਵੋਟ ਫਿੱਕਰ ਸਿੰਘ 250 ਵੋਟ ਉਹਨਾਂ ਨੂੰ ਪਤਾ ਵੀ ਨਹੀਂ ਵੀ ਸਾਡੇ ਘਰ ਦੇ ਐਡਰੈਸ ਤੇ ਵੋਟਾਂ ਬਣੀਆਂ ਪਈਆਂ ਜਿਸ ਕਰਕੇ ਆਪਾਂ ਆਏ ਆ ਪਰ ਹਰਾਨੀ ਦੀ ਗੱਲ ਜਦੋਂ ਨੂੰ ਪਹਿਲਾਂ ਪਤਾ ਲੱਗ ਗਿਆ ਬੀਬੀ ਨੂੰ ਵੀ ਚੇਅਰਪਰਸਨ ਨੂੰ ਵੀ ਆਉਣਾ ਹੈ ਅੱਜ ਕਿਉਂਕਿ ਆਪਾਂ ਕਈ ਦਿਨਾਂ ਤੋਂ ਐਲਾਨ ਕਰ ਰਹੇ ਹਾਂ ਤਲਗੀ ਇਹਦਾ ਪਰ ਕਹਿੰਦੇ ਆਉਂਦੀ ਘਟ ਹੈ ਕੀ ਆਉਂਦੀ ਉਹ ਨਹੀਂ ਹੈ ਆਉਣਾ ਨਹੀਂ ਇਹਨੇ ਚੈੱਕ ਕੀ ਕਰਨਾ ਇਹਨੂੰ ਲੋੜ ਹੀ ਨਹੀਂ ਮਾਲੀ ਦੇ ਨੇੜੇ ਤਿਆਰ ਹੋਣ ਦੇ ਪੈਸੇ ਪੈ ਕੇ ਚੱਲਣ ਉਹਦਾ ਆਇਆ ਨਹੀਂ ਉਹ ਰਕਸ਼ਨ ਨੂੰ ਸੋ ਬਹੁਤ ਵੱਡਾ ਮੁੱਦਾ ਅੱਜ ਇੱਥੇ ਆਪਾਂ ਆਏ ਆ ਇੱਕ ਸੰਕੇਤਕ ਤੌਰ ਤੇ ਆਏ ਆ ਜੇ ਉਹਨੂੰ ਪੁੱਛਣ ਆਇਆ ਵੀ ਭਾਈ ਐਨਜੀਟੀ ਦੇ ਆਰਡਰ ਨੇ ਤੁਸੀਂ ਇਹਨੂੰ ਲਾਗੂ ਕਿਉਂ ਨਹੀਂ ਕਰ ਰਹੇ ਤੁਹਾਡਾ ਫਰਜ਼ ਬਣਦਾ ਇਹਦੂ ਅਗਲੀ ਕਾਲ ਜਿਹੜੀ ਉਹ ਬਣਦੀ ਹੈ ਇਨਾਂ ਨੂੰ ਘੇਰਨ ਦੀ ਬਣਦੀ ਐ ਕਿਤੇ ਮੰਤਰੀ ਨੂੰ ਘੇਰਨ ਦੀ ਬਣਦੀ ਐ ਕਿਤੇ ਹੋਰ ਕੋਈ ਵੱਡਾ ਸੰਘਰਸ਼ ਉਹ ਆਪਾਂ ਨੂੰ ਕਰਨਾ ਪੈਣਾ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਯਾਰ ਆਪਾਂ ਉੱਠ ਕੇ ਸਾਰੇ ਇੱਕ ਆਵਾਜ਼ ਬੁਲੰਦ ਕਰਕੇ ਨਹੀਂ ਤਾਂ ਸਾਡੇ ਜਵਾਬ ਦਾ ਪੈਦਾ ਹੋਣਾ ਹਟ ਹੀ ਗਏ ਟੀ ਕਹਿਣਾ ਜਵਾਬ ਲੈਣ ਲੱਗ ਗਿਆ ਆਪਾਂ ਨੂੰ ਪਤਾ ਆਈਡੀਪੀ ਸੈਂਟਰਾਂ ਦੇ ਵਿੱਚੋਂ ਇਹ ਪਾਣੀਆਂ ਦੀ ਬਦੌਲਤ ਆ ਆ ਨਾਨ ਦੋਦਾ ਨਾਨਕਾ ਪਿੰਡਾ ਦੋਨਾਂ ਨਾਨਕਾ ਤੇਜਾ ਦੇ ਲਾਤਰਾਂਗ ਵਾਲਾ ਪੈਣੀ ਇਹਦਾ ਨਾ ਜਿੰਨਾ ਪਿੰਡਾਂ ਦਾ ਮੁੱਖ ਮੰਤਰੀ ਕੱਲ ਪਰਸੋਂ ਵੀ ਲਈ ਜਾਂਦਾ ਸੀਗਾ ਆਪਣੇ ਭਾਸ਼ਣ 'ਚ ਖੜਾ ਉਹਨਾਂ ਪਿੰਡਾਂ ਜਾ ਕੇ ਦੇਖੋ ਜਿੱਥੇ 18-18 ਬੱਚੇ ਪੈਦਾ ਹੁੰਦੇ ਆ ਸਾਲ 'ਤੇ ਤੇ 15-15 ਜਵਾਕ ਪਾਜ ਪੈਦਾ ਹੋ ਰਹੇ ਆ ਨੱਕ 'ਚ ਕੇ ਦੇ ਮੂੰਹ 'ਚ ਕੇ ਢਿੱਡ 'ਚ ਪੈਪਾ ਪਾਈਆਂ ਡਾਕਟਰਾਂ ਕੋਲਿਆ ਡੀ ਐਮ ਸੀ ਕਿਹੜਾ ਮਾਰ ਕੇ ਆਇਓ ਕਦੇ ਸਾਰਾ ਜਿੰਨਾ ਜਵਾਕਾਂ ਵਾਲਾ ਬਾੜ ਹੈ ਭਰਿਆ ਪਿਆ ਕੈਂਸਰ ਦੇ ਨਾਲ ਸਾਲ-ਸਾਲ ਦੇ ਨਾਲ ਜਵਾਕਾਂ ਨੂੰ ਕੈਂਸਰ ਹੋਇਆ ਪਿਆ 20-20 ਸਾਲ ਦੇ ਨੌਜਵਾਨ ਟੈਗ ਨਾਲ ਮਰੀ ਜਾਂਦੇ ਆ ਇਹ ਸਾਰੇ ਜਿਹੜਾ ਕਰਕੇ ਤਾਂ ਮਰੀ ਜਾਂਦੇ ਆ ਪਰ ਲੋਕਾਂ ਲਈ ਇਹ ਮੁੱਦਾ ਨਹੀਂ ਹੈਗਾ ਸੋ ਇੰਨੀਆਂ ਬੇਨਤੀਆਂ ਤੁਸੀਂ ਆਇਓ ਸਾਰੇ ਬਹੁਤ ਵਧੀਆ ਗੱਲ ਆ ਲੋਕਾਂ ਨੂੰ ਹੋਰ ਵੀ ਲਾਂਬੰਦ ਕਰਨ ਦੀ ਲੋੜ ਆ ਲੋਕਾਂ ਨੂੰ ਕੋ ਸਭ ਤੋਂ ਅਹਿਮ ਮੁੱਦਾ ਇਹ ਹੈ ਜਿਹੜੀ ਵੀ ਆਨਲਾਈਨ ਸਮਝ ਕੋਈ ਤਹਿਰਾ ਇੱਥੇ ਸਰਕਾਰ ਬਣਾਉਣ ਦੀ ਗੱਲ ਕਰੂ ਉਹਨੂੰ ਕਹੇ ਪਾਣੀਆਂ ਦਾ ਮੁੱਦਾ ਵਾਤਾਵਰਣ ਦਾ ਮੁੱਦਾ ਹਵਾਵਾਂ ਦਾ ਮੁੱਦਾ ਬੋਲੀ ਦਾ ਮੁੱਦਾ ਸਾਡੀਆਂ ਜ਼ਮੀਨਾਂ ਦਾ ਮੁੱਦਾ ਨੌਕਰੀਆਂ ਦੇ ਮੁੱਦੇ ਵੋਟਾਂ ਦਾ ਮੁੱਦਾ ਡੈਮੋਗ੍ਰਾਫੀ ਦਾ ਮੁੱਦਾ ਮੇਨ ਮੁੱਦੇ ਹੋਣੇ ਚਾਹੀਦੇ ਆ ਪੰਜਾਬ ਦੇ ਵਿੱਚ ਪਰ ਇੱਕ ਨਜ਼ਰ ਨਹੀਂ ਆਉਂਦੀ ਧੰਨਵਾਦ ਬਹਿ ਜੀ ਖਾਲਸਾ ਵਾਹਿਗੁਰੂ ਜੀ ਬਹੁਤ ਬਹੁਤ